ਕੀਤਾ ਜੀ, ਕਿਉਂਕਿ ਜਦੋਂ ਬਾਣੀ ਪੜਾਂਗੇ ਨਾ, ਗੁਰਬਾਣੀ ਦਾ ਇੱਕ ਬਚਨ ਹੈ, ਪੰਡਿਤ ਸੂਰ ਛਤਰਪਤ ਰਾਜਾ। ਹੁਣ ਦੇਖੋ, ਪੰਡਤ ਲਫ਼ਜ਼ ਜਿਹੜਾ ਹੈ, ਇਹਦੇ ਅੱਖਰੀ ਅਰਥ ਜਿਹੜੇ ਨੇ ਉਹ ਹੈ ਵਿਦਵਾਨ। ਸੰਸਾਰ ਅੰਦਰ ਸਾਨੂੰ ਬੜੇ ਵਿਦਵਾਨ ਮਿਲ ਜਾਣਗੇ, ਪੜ੍ਹੇ ਲਿਖੇ ਮਿਲ ਜਾਣਗੇ, ਗੁਣੀ ਗਿਆਨੀ ਮਿਲ ਜਾਣਗੇ। ਸੂਰ ਦਾ ਮਤਲਬ ਹੈ ਸੂਰਮੇ। ਸੰਸਾਰ 'ਚ ਸੂਰਮਿਆਂ ਦੀ ਕਮੀ ਵੀ ਕੋਈ ਨਹੀਂ ਜੀ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਪੰਡਿਤ ਸੂਰ ਛਤਰਪਤ ਰਾਜਾ। ਹੁਣ ਜਦੋਂ ਆਪਾਂ ਹਿਸਟਰੀ ਪੜਾਂਗੇ ਨਾ ਜੀ, ਅਸ਼ੋਕ ਵਰਗੇ, ਕਨਿਸ਼ਕਰ ਵਰਗੇ, ਬਹੁਤ ਸਾਰੇ ਐਸੇ ਤੁਹਾਨੂੰ ਰਾਜੇ ਮਹਾਰਾਜੇ ਮਿਲ ਜਾਣਗੇ ਕਿ ਜਿਹਦੇ ਬਾਬਤ ਸਤਿਗੁਰ ਨੇ ਗੁਰਬਾਣੀ 'ਚ ਲਿਖਿਆ ਬਾਰਾਂ ਜੋਜਨ ਛਤਰ ਚਲੇ ਥਾ। ਦੁਰਯੋਧਨ ਵਰਗੇ ਮਿਲ ਜਾਣਗੇ ਜਿਨ੍ਹਾਂ ਦਾ ਰਾਜ ਭਾਗ ਐਡਾ ਵੱਡਾ ਸੀ। ਪਰ ਇੱਕ ਪੰਕਤੀ ਨਾਲ ਐਡ ਕੀਤੀ, ਕਹਿ ਲਗੇ ਭਗਤ ਬਰਾਬਰ ਅਵਰ ਨਾ ਕੋਈ। ਕਿੱਥੇ ਗਏ ਰਾਜੇ ਅਖਵਾਉਣ ਵਾਲੇ? ਕੌਣ ਉਹਨਾਂ ਨੂੰ ਯਾਦ ਕਰਦਾ? ਕਿਹੜਾ ਉਹਨਾਂ ਦੇ ਦਿਹਾੜੇ ਮਨਾਉਂਦਾ? ਅਸੀਂ ਪੰਕਤੀ ਪੜ੍ਹੀ ਹੈ ਨਾ ਜੀ ਕਿ ਬਾਰਾਂ ਜੋਜਨ ਛਤਰ ਚਲੇ ਥਾ, ਬਾਰਾਂ ਜੋਜਨ। ਜਿਹੜੀ ਮੈਂ ਗਿਣਤੀ ਮਿੰਤੀ ਪੜ੍ਹੀ ਹੈ, ਇੱਕ ਜੋਜਨ ਤਕਰੀਬਨ ਚਾਰ ਸਵਾ ਚਾਰ ਕਿਲੋਮੀਟਰ ਦਾ ਹੈ ਜੀ। ਬਾਰਾਂ ਜੋਜਨ ਸਮਝੋ ਪੰਜਾਹ ਕਿਲੋਮੀਟਰ ਦੇ ਕਰੀਬ ਹੋ ਗਿਆ ਜੀ। ਹੁਣ ਜਿਹੜਾ ਬੰਦਾ ਚੱਲਦਾ ਹੋਵੇ, ਉਹਦੇ ਨਾਲ ਜਿਹੜੀ ਫੌਜ ਚੱਲਦੀ ਹੋਵੇ, ਉਹਦਾ ਘੇਰਾ ਏਡਾ ਵੱਡਾ ਹੋਵੇ ਕਿ ਪੰਜਾਹ ਕਿਲੋਮੀਟਰ ਚ ਫੈਲੀ ਹੋਵੇ ਜੀ, ਉਹ ਕਿੰਨਾ ਕੁ ਤਾਕਤਵਰ ਹੋਵੇਗਾ ਜੀ, ਉਹਦੇ ਕੋਲ ਕਿੰਨੀ ਕੁ ਤਾਕਤ ਹੋਵੇਗੀ। ਪਰ ਤੁਸੀਂ ਦੇਖੋ ਉਹਨਾਂ ਨੂੰ ਯਾਦ ਕੌਣ ਕਰ ਰਿਹਾ? ਜੇ ਅਸੀਂ ਬਾਣੀ ਵੀ ਪੜਾਂਗੇ ਤੇ ਸਤਿਗੁਰ ਨੇ ਉਹਨਾਂ ਨੂੰ ਕਿਸ ਪ੍ਰਥਾ ਸੰਬੋਧਨ ਕੀਤਾ? ਜੇ ਸਤਿਗੁਰ ਨੇ ਉਹਨਾਂ ਦਾ ਨਾਮ ਗੁਰਬਾਣੀ 'ਚ ਲਿਆ ਵੀ ਹੈ ਤੇ ਕਿਸ ਪ੍ਰਥਾਏ ਲਿਆ? ਦੁਨੀਆ ਨੂੰ ਇਹ ਸਮਝਾਇਆ ਕਿ ਇਹਨਾਂ ਵਰਗੇ ਮੂਰਖ ਦੁਨੀਆ ਵਿੱਚ ਕੋਈ ਵੀ ਨਹੀਂ। ਮੂਰਖ ਰਾਵਣ ਕਿਆ ਲੈ ਗਏ ਕਿ ਸਰਬ ਸੋਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਵੀ ਇਦਾਂ ਦੇ ਵੀ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦਾ ਜ਼ਿਕਰ ਗੁਰਬਾਣੀ 'ਚ ਹੈ, ਪਰ ਉਹਨਾਂ ਨੂੰ ਦੱਸਿਆ, ਸੰਸਾਰ ਨੂੰ ਦੱਸਿਆ ਵੀ ਇਹਨਾਂ ਦਾ ਜਪ ਤਪ ਭਗਤੀ ਤਾਕਤ ਕਾਹਦੇ ਵਾਸਤੇ ਸੀ? ਇੱਕ ਹੰਕਾਰ ਦਾ ਬੁਲਬੁਲਾ ਸੀ ਜੀ।
ਇੱਕ ਘੜੀ ਨਹੀਂ ਲੱਗੀ ਉਸ ਹੰਕਾਰ ਦੇ ਬੁਲਬੁਲੇ ਨੂੰ ਫੁੱਟਦਿਆਂ ਹੋਇਆ। ਪੰਡਿਤ, ਸੂਰ, ਛਤਰਪਤ, ਰਾਜਾ ਸਾਨੂੰ ਸੰਸਾਰ 'ਚ ਇਹ ਕਿਤਾਬਾਂ 'ਚ ਮਿਲ ਜਾਣਗੇ, ਪਰ ਸੰਸਾਰ 'ਚ ਉਹਨਾਂ ਨੂੰ ਯਾਦ ਨਹੀਂ ਕਰਦਾ। ਪਰ ਬਾਣੀ ਕੀ ਕਹਿੰਦੀ ਹੈ? ਭਗਤ ਬਰਾਬਰ ਅਵਰ ਨਾ ਕੋਈ। ਹੁਣ ਭਗਤ ਕੌਣ ਨੇ? ਜਦੋਂ ਅਸੀਂ ਸਤਿਗੁਰੂ ਨੂੰ ਗੁਰਬਾਣੀ 'ਚ ਪੁੱਛਾਂਗੇ ਨਾ ਜੀ, ਭਗਤ ਹੈ ਕੌਣ ਨੇ, ਭਗਤ ਦੀ ਪਰਿਭਾਸ਼ਾ ਕੀ ਹੈ, ਤੇ ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਨੇ ਕੀ ਕਿਹਾ ਜੀ? ਭਗਤ ਤੇਰੇ ਮਨ ਭਾਵਦੇ। ਤੇਰੇ ਭਗਤ ਪਿਆਰੇ ਉਹ ਨੇ ਜਿਹੜੇ ਤੇਰੇ ਮਨ ਨੂੰ ਚੰਗੇ ਲੱਗਦੇ ਨੇ। ਭਗਤ ਭਗਤ ਦਰ ਵੱਜਿਆ, ਉਹਨਾਂ ਦਾ ਨਾਮ ਦੁਨੀਆ 'ਚ ਚੱਲਦਾ ਹੈ ਜੀ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਹੁਣ ਉਹ ਨੇ ਪਿਆਰੇ ਭਗਤ ਜਿਹੜੇ ਤੈਨੂੰ ਚੰਗੇ ਲੱਗਦੇ ਨੇ। ਨਹੀਂ ਤਾਂ ਸੰਸਾਰ 'ਚ ਇਦਾਂ ਦੇ ਵੀ ਨੇ ਜਿਹੜੇ ਆਪਣੇ ਆਪ ਨੂੰ ਅਖਵਾਉਂਦੇ ਨੇ। ਹੁਣ ਜਦੋਂ ਅਸੀਂ ਭਾਈ ਲਾਲੋ ਜੀ ਦਾ ਜ਼ਿਕਰ ਕਰੀਦਾ ਨਾ ਜੀ, ਤੇ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਚੌਦਾਂ ਸੌ ਤੇ ਉਣੱਤਰ ਤੇ ਭਾਈ ਲਾਲੋ ਜੀ ਦਾ ਜੀ ਚੌਦਾਂ ਸੌ ਤੇ ਬਵੰਜਾ। ਤੁਸੀਂ ਉਮਰ ਦਾ ਫਰਕ ਦੇਖੋ, ਭਾਈ ਲਾਲੋ ਗੁਰੂ ਨਾਨਕ ਸਾਹਿਬ ਨਾਲੋਂ ਕਿੰਨੇ ਵੱਡੇ ਨੇ? ਉਮਰ ਉਮਰ ਕਰਕੇ ਵੱਡੇ ਨੇ, ਪਰ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਚਿੱਤ ਦੁਆਰੇ ਉੱਭਰੈ। ਇਹ ਗੱਲ ਸਮਝ ਆਉਣੀ ਬੜੀ ਔਖੀ ਹੈ, ਇਹ ਅਰਦਾਸ ਨਿਕਲਣੀ ਬੜੀ ਔਖੀ ਹੈ ਕਿ ਜਗਤ ਜਲੰਦਾ ਰੱਖ ਲੈ। ਜਿਵੇਂ ਅੱਜ ਅਸੀਂ ਆਪਣੇ ਆਲੇ ਦੁਆਲੇ ਸਮਾਜ ਦੇਖਦੇ ਪਏ ਆ ਨਾ, ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ, ਤੁਸੀਂ ਕਿਸੇ ਕੋਲ ਬਹਿ ਕੇ ਦੇਖੋ, ਕੋਈ ਨਹੀਂ ਕਹੇਗਾ ਵੀ ਅੱਜ ਦਾ ਟਾਈਮ ਚੰਗਾ ਟਾਈਮ ਹੈ ਜੀ। ਅਸੀਂ ਕਿਤੇ ਆਪਣੇ ਧਾਰਮਿਕ ਸੱਥਾਂ 'ਚ ਬਹਿ ਜਾਈਏ, ਰਾਜਨੀਤਿਕ ਸੱਥਾਂ 'ਚ ਬਹਿ ਜਾਈਏ, ਆਪਣੇ ਸਮਾਜਿਕ ਸੱਥਾਂ 'ਚ ਬਹਿ ਜਾਈਏ, ਕਿਉਂਕਿ ਜੀਵਨ ਤਿੰਨ ਤਰ੍ਹਾਂ ਦਾ ਨਾ ਜੀ, ਇੱਕ ਰਾਜਨੀਤਿਕ, ਧਾਰਮਿਕ ਤੇ ਸਮਾਜਿਕ। ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ, ਸਾਰੇ ਕਹਿਣਗੇ ਕਿ ਬੜਾ ਮਾੜਾ ਦੌਰ ਚੱਲਣ ਡਿਆ ਜੀ। ਜੇ ਭਾਈ ਲਾਲੋ ਦੇ ਮਨ ਵਿੱਚੋਂ ਅਰਦਾਸ ਨਿਕਲੀ ਜਗਤ ਜਲੰਦਾ ਰੱਖ ਲੈ, ਇਹਦਾ ਮਤਲਬ ਵੀ ਉਹਨਾਂ ਦੇ ਕੋਲ ਜਪ ਹੈ, ਤਪ ਹੈ। ਹੁਣ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ ਜਗਤ ਰਾਮ ਜੀ, ਉਹਨਾਂ ਦੀ ਘਰ ਵਾਲੀ ਹੈ ਬੀਬੀ ਪ੍ਰੇਮੋ, ਉਹਨਾਂ ਦੀ ਇੱਕ ਬੇਟੀ ਹੈ ਜਿਹੜੀ ਸੰਤਾਲੀ ਤੱਕਰ, ਇਹ ਲਾਹੌਰ ਦੇ ਲਾਗੇ ਪਿੰਡ ਪੈਂਦਾ ਜੀ ਤਤਲਾ, ਜਿੱਥੇ ਉਹਨਾਂ ਦੇ ਭਾਈ ਲਾਲੋ ਜੀ ਦੇ ਅੰਸ਼ ਬੰਸ ਵਿੱਚੋਂ ਉਹਨਾਂ ਦਾ ਪਰਿਵਾਰਕ ਜਿਹੜਾ ਹੈ ਉਹ ਉੱਥੇ ਰਹਿੰਦਾ, ਕਿਉਂਕਿ ਭਾਈ ਲਾਲੋ ਦੇ ਘਰ ਸਿਰਫ ਇੱਕੋ ਧੀ ਹੈ। ਤਤਲੇ ਪਿੰਡ ਲਾਹੌਰ ਦੇ ਲਾਗੇ ਇਹ ਸੰਤਾਲੀ ਤੱਕ ਰਹੇ ਨੇ ਜੀ, ਜੋ ਇਤਿਹਾਸਕ ਸਰੋਤ ਜਿਹੜੇ ਨੇ ਉਹ ਮਿਲਦੇ ਨੇ ਜੀ। ਜਿੰਨਾ ਕੁ ਮੈਂ ਪੜ੍ਹਿਆ, ਜਿਹੜੀ ਬੀਬੀ ਪ੍ਰੇਮੋ ਹੈ ਨਾ ਜੀ, ਭਾਈ ਲਾਲੋ ਦੀ ਘਰ ਵਾਲੀ, ਉਹਦਾ ਨਾਮ ਹੀ ਇਕੱਲਾ ਪ੍ਰੇਮੋ ਨਹੀਂ, ਉਹ ਬਹੁਤ ਪਿਆਰ ਦੇ ਰੰਗ ਵਿੱਚ ਰੰਗੀ ਪਈ ਹੈ ਜੀ। ਇੰਨੇ ਕੁ ਪਿਆਰ ਦੇ ਰੰਗ ਵਿੱਚ ਰੰਗੀ ਪਈ ਹੈ, ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਦੇ ਆ ਨਾ ਰੋਜ਼, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ, ਬੋਲਿਆ ਕਰੋ ਜੀ, ਜੋ ਜਨ ਤੁਮਰੀ ਭਗਤ ਕਰਨ ਤੇ। ਹੁਣ ਜਿਹੜੇ ਰੱਬ ਦੇ ਨਾਮ ਨਾਲ ਜੁੜੇ ਨੇ, ਕਿਉਂਕਿ ਇੱਥੇ ਭਗਤ ਦਾ ਮਤਲਬ ਕੀ ਹੈ? ਭਗਤ ਦਾ ਮਤਲਬ ਭਗਤੀ। ਇੱਥੇ ਸਪੈਲਿੰਗ ਕੀ ਨੇ ਜੀ? ਭੱਬਾ ਗੱਗਾ ਤੱਤਾ ਤੱਤੇ ਨੂੰ ਸਿਹਾਰੀ। ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਤੱਤੇ ਨੂੰ ਸਿਹਾਰੀ ਆ ਗਈ, ਉਹਦਾ ਮਤਲਬ ਹੈ ਭਗਤੀ। ਜੋ ਜਨ ਤੁਮਰੀ ਭਗਤ ਕਰਨ ਤੇ, ਜਿਹੜੇ ਜਿਹੜੇ ਤੇਰੀ ਭਗਤੀ ਕਰਦੇ ਨੇ। ਹੁਣ ਦੇਖੋ ਇਹਦੇ ਚ ਧੰਨਾ ਜੀ ਨੇ ਸਭ ਕੁਝ ਮੰਗਿਆ, ਪਰ ਅੰਤ ਵਿੱਚ ਜਾ ਕੇ ਘਰ ਕੀ ਗਏ ਹਨ ਚੰਗੀ। ਬਹੁਤ ਔਖਾ ਹੈ ਜੀ। ਅੱਜ ਸਾਡੀ ਹਾਲਤ ਡਾਵਾਂਡੋਲ ਪਤਾ ਕਿਉਂ ਹੈ? ਅੱਜ ਸਾਡੇ ਘਰਾਂ ਦੇ ਹਾਲਤ ਡਾਵਾਂਡੋਲ ਕਿਉਂ ਹੈ? ਅਸੀਂ ਕਮਾਈ ਕਰ ਲਈ, ਅਸੀਂ ਫਾਈਨੈਂਸ਼ੀਅਲ ਤੌਰ ਤੇ ਸਟਰੋਂਗ ਹੋ ਗਏ, ਅਸੀਂ ਐਜੂਕੇਸ਼ਨ ਪੱਖੋਂ ਸਟਰੋਂਗ ਹੋ ਗਏ, ਪਰ ਧਰਮ ਦਾ ਪੱਖ ਜਿਹੜਾ ਹੈ ਉਹ ਸਾਡਾ ਮਨਫੀ ਹੋ ਗਿਆ ਜੀ। ਇਹ ਜਿਹੜੀ ਬੀਬੀ ਪ੍ਰੇਮੋ ਹੈ ਨਾ, ਭਾਈ ਲਾਲੋ ਜੀ ਦੀ ਧਰਮ ਸੁਪਤਨੀ, ਇਹਦਾ ਜੀਵਨ ਪੱਧਰ ਜਿਹੜਾ, ਜੀਵਨ ਜਿਹੜਾ ਹੈ ਉਹ ਇੰਨਾ ਕੁ ਸੁਚੱਜਾ ਜੀਵਨ ਹੈ ਨਾ ਵੀ ਧੰਨ ਪੀਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪੀਰ ਕਹੀਏ। ਹੁਣ ਦੇਖੋ ਭਾਈ ਲਾਲੋ ਦਾ ਜੀਵਨ ਕਿਦਾਂ ਦਾ ਜੀ। ਹੁਣ ਉਹਨਾਂ ਨੇ ਆਪਣੇ ਘਰ 'ਚ ਇੱਕ ਖੂਹੀ ਵੀ ਲਵਾਈ ਹੈ। ਹੁਣ ਉਹਨਾਂ ਸਮਿਆਂ ਦੇ ਵਿੱਚ ਖੂਹੀ ਕਿੰਨਾ ਦੇ ਘਰ ਹੁੰਦੀ ਸੀ ਕਿ ਜਿਹਦੇ ਕੋਲ ਕੁਝ ਸਰਮਾਇਆ ਹੋਵੇ, ਜਿਹਦੇ ਕੋਲ ਖਾਣ ਵਾਸਤੇ ਰੋਟੀ ਹੋਵੇ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਭਾਈ ਲਾਲੋ ਜਿਹੜੇ ਨੇ ਉਹ ਅੱਤ ਗਰੀਬ ਨੇ ਜੀ। ਹਾਂ, ਉਹ ਗੱਲ ਵੱਖਰੀ ਹੈ ਜਿਹੜੀ ਗੱਲ ਬਾਣੀ ਨੇ ਕਹੀ ਹੈ ਨਾ ਵੀ ਗੁਰਮਤਿ ਹਿਰਦੈ, ਬੋਲੋ ਜੀ, ਗੁਰਮਤਿ ਹਿਰਦੈ ਗਰੀਬੀ ਆਵੇ। ਇਹ ਅੰਦਰ ਦੀ ਗਰੀਬੀ ਹੈ, ਬਾਹਰ ਦੀ ਗਰੀਬੀ ਨਹੀਂ। ਬਾਹਰ ਦੀ ਗਰੀਬੀ ਤਾਂ ਤੁਹਾਨੂੰ ਬੜੇ ਮਿਲ ਜਾਣਗੇ, ਮੰਗਣ ਵਾਲੇ, ਰੋਣ ਵਾਲੇ, ਪਰ ਅੰਦਰ ਦੀ ਗਰੀਬੀ ਜਿਹੜੀ ਹੈ ਨਾ, ਗੁਰਮਤ, ਜਿਹਦੇ ਕੋਲ ਮਤ ਹੈ, ਧਿਆਨ ਹੈ, ਗਿਆਨ ਹੈ, ਹਿਰਦੈ ਗਰੀਬੀ ਆਵੇ।
ਭਾਈ ਲਾਲੋ, ਉਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਖੂਹੀ ਲਗਵਾਈ ਹੈ। ਉਹਦਾ ਕਾਰਨ ਪਤਾ ਕੀ ਹੈ ਜੀ? ਜਾਤ ਪਾਤ ਦੇ ਕੋਹੜ ਨੂੰ ਕੱਢਣ। ਹੁਣ ਮੈਂ ਕੱਲ੍ਹ ਵੀ ਕਥਾ ਕੀਤੀ ਤੇ ਮੈਨੂੰ ਸੱਜਣ ਨੇ ਕਿਹਾ, ਕਿਉਂਕਿ ਸਾਡੀ ਜ਼ੁਬਾਨ ਤੇ ਨਾ ਕੁਝ ਸ਼ਬਦ ਚੜ੍ਹੇ ਵੀ ਪੁਰਾਤਨ ਰੀਤੀ ਸੀ ਜੀ ਉਹ ਜਾਤ ਪਾਤ। ਉਹ ਕਹਿਣ ਲੱਗਾ, ਗਿਆਨੀ ਜੀ ਛੱਡ ਦਿਓ, ਇਹ ਅੱਜ ਵੀ ਕੋਹੜ ਸੰਸਾਰ ਨੂੰ ਚੰਬੜਿਆ ਪਿਆ। ਅਸੀਂ ਤਾਂ ਡਰਦੇ ਆ ਵੀ ਕੋਈ ਸਾਨੂੰ ਕੋਈ ਕਹਿ ਨਾ ਦਵੇ ਵੀ ਤੁਸੀਂ ਆਹ ਬੋਲਦੇ ਹੋ। ਉਹ ਕਹਿਣ ਲੱਗਾ ਇਹ ਕੋਹੜ ਅੱਜ ਵੀ ਚੰਬੜਿਆ ਪਿਆ। ਰਾਮ ਮੰਦਿਰ ਬਣਿਆ, ਦੋ ਰਾਸ਼ਟਰਪਤੀ ਸਾਡੇ, ਕਿਉਂਕਿ ਉਹ ਨੀਵੀਂ ਸ਼੍ਰੇਣੀ ਦੇ ਸੀ ਬ੍ਰਾਹਮਣ ਮਤ ਅਨੁਸਾਰ, ਅਗਲਿਆਂ ਨੇ ਉਹਨਾਂ ਨੂੰ ਮੰਦਿਰ 'ਚ ਨਹੀਂ ਵੜਨ ਦਿੱਤਾ। ਅਸੀਂ ਬਾਣੀ ਪੜ੍ਹੀ ਹੈ ਨਾ ਕਿ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ। ਬਾਬਾ ਨਾਮਦੇਵ ਜੀ ਨੇ ਸਵਾਲ ਕੀਤਾ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ? ਮੇਰਾ ਕੀ ਕਸੂਰ ਹੈ? ਮੇਰਾ ਕੀ ਕਸੂਰ ਹੈ? ਹਸਤ ਖੇਲਤ ਤੇਰੇ ਦੇਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਉਹ ਕਹਿਣ ਲੱਗੇ ਵੀ ਇਹ ਇਕੱਲੀ ਉਦੋਂ ਦੀ ਖੇਡ ਨਹੀਂ, ਅੱਜ ਵੀ ਇਹ ਚੱਲਦੀ ਪਈ ਹੈ। ਇਹ ਤਾਂ ਗੁਰੂ ਨਾਨਕ ਦੇ ਘਰ ਦੀ ਕਿਰਪਾ ਹੈ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਇਹ ਤਾਂ ਗੁਰੂ ਨਾਨਕ ਦੇ ਘਰ ਦੀ ਆਵਾਜ਼ ਹੈ।